ਪੰਦਰਾਂ ਮਿੰਟਾਂ ਨੂੰ ਹੁਣ ਇੱਕ ਫੀਡਰ ਚੱਲੂ। ਸਿਆਣੇ ਬੰਦੇ ਸਾਡੇ 'ਚ ਬਜ਼ੁਰਗ ਬੈਠੇ ਆ ਜੀ, ਜਿਹਨੂੰ ਮਰਜ਼ੀ ਉਠਾ ਕੇ ਪੁੱਛ ਲਓ ਵੀ ਉਹਦਾ ਫੀਡਰ ਚੱਲਿਆ। ਸਿਆਣਾ
ਫੀਡਰ ਚੱਲਿਆ ਨਹੀਂ, ਫੀਡਰ ਚੱਲਦਾ ਅੱਠ ਘੰਟੇ ਸਾਨੂੰ ਸਪਲਾਈ ਆਉਣੀ ਆ, ਤਿੰਨ ਘੰਟੇ ਚੱਲਦੀ ਆ, ਅੱਧਾ ਘੰਟਾ ਕੱਟ ਲੱਗਦਾ, ਫਿਰ ਦੋ ਘੰਟੇ ਚੱਲਦੀ ਆ, ਘੰਟਾ ਕੱਟ ਲੱਗਦਾ, ਬਕਾਇਆ ਸਾਡਾ ਕਿਸੇ ਦਾ ਕੋਈ ਨਹੀਂ ਮਿਲਦਾ। ਵੀ ਚੌਵੀ ਘੰਟਿਆਂ ਚੋਂ ਕੋਈ ਫੀਡਰ ਅੱਠ ਘੰਟੇ ਚੱਲਿਆ ਤਾਂ ਸਾਨੂੰ ਦੱਸ ਦਿਓ, ਅਸੀਂ ਹੋਰ ਕੀ ਪੁੱਛਦੇ ਆ। ਸਿੱਧਾ ਸਵਾਲ ਆ ਸਾਡਾ।
ਮਾੜਾ ਮਾੜਾ ਹੋਇਆ ਸਰ, ਸਰ ਮਾੜਾ ਹੋਇਆ, ਮਾੜਾ ਹੋਇਆ ਜੀ, ਇਹਨਾਂ ਨੇ ਭਾਜਣਾ ਲੋਕਾਂ ਨੇ, ਮਾੜਾ ਹੋਇਆ, ਚੰਗਾ ਨਹੀਂ ਹੋਇਆ, ਮਾੜਾ ਹੋਇਆ।
ਕੱਟ ਜਮਾਂ ਹੀ ਬੰਦ ਹੋਣਾ ਆ। ਇੱਥੇ ਬੈਠੋ ਹੁਣ, ਇੱਥੇ ਬੈਠੋ ਵੀ ਭਾਈ ਆਪਾਂ ਸਾਰੇ ਕੱਟ ਕੁੱਟ ਅਸੀਂ ਲੱਗਣ ਨਹੀਂ ਦੇਣਾ, ਬਸ ਗੱਲ ਨਿਬੜ ਗਈ। ਯਾਰ ਨਿਰਵਿਘਨ ਅੱਠ ਘੰਟੇ ਲਾਈਟ ਲੱਗੀ, ਕੱਟ ਜਿੱਥੇ ਮਰਜ਼ੀ ਲਾਉਣਾ ਆਪਦਾ, ਆਪਣਾ ਮਸਲਾ ਹੀ ਇਹ ਹੈ।
ਹਾਂਜੀ ਗੁਰਭੇਜ ਜੀ, ਕੀ ਕਾਰਨ ਆ ਜਿਹੜਾ ਅੱਜ ਦਾ ਧਰਨਾ ਪ੍ਰੋਟੈਸਟ ਕਰਨ ਦਾ?
ਬਿਲਕੁਲ ਬਿਲਕੁਲ, ਕਾਰਨ ਤਾਂ ਜੀ ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਤੋਂ ਹੀ ਲੈ ਕੇ ਇਹ ਜਿਹੜਾ ਲਾਈਟ ਦਾ ਸਾਡਾ ਮੁੱਦਾ ਇਹ ਚੱਲ ਰਿਹਾ। ਇਹ ਪੰਦਰਾਂ ਤਰੀਕ ਤੋਂ ਸਾਨੂੰ ਲਾਈਟ ਜਿਹੜੀ ਅੱਠ ਘੰਟੇ ਸਰਕਾਰ ਕਹਿੰਦੀ ਸੀ ਵੀ ਤੁਹਾਨੂੰ ਕਿਸਾਨਾਂ ਨੂੰ ਅੱਠ ਘੰਟੇ ਲਾਈਟ ਦੇਵਾਂਗੇ, ਪਰ ਪੱਤੋ ਗ੍ਰਿਡ ਇੱਕ ਇਹੋ ਜਿਹਾ ਗ੍ਰਿਡ ਆ, ਉਹਨੇ ਸਾਨੂੰ ਅੱਜ ਤੱਕ ਕਿਤੇ ਅੱਠ ਘੰਟੇ ਲਾਈਟ ਹੀ ਨਹੀਂ ਦਿੱਤੀ। ਕਾਗਜ਼ ਅੱਜ ਕਾਗਜ਼ ਦੇਖਣੇ ਆ ਤਾਂ ਉਹਦੇ ਸਾਨੂੰ ਅੱਠ ਘੰਟੇ ਜਾ ਰਹੀ ਆ, ਸਾਡੇ ਖੇਤਾਂ 'ਚੋਂ ਪੰਜ ਘੰਟੇ ਜਾਂ ਛੇ ਘੰਟੇ ਆ ਰਹੀ ਆ। ਜੇ ਉਹ ਆ ਰਹੀ ਹੈ ਉਹ ਵੀ ਕੱਟ ਲਾ ਲਾ ਕੇ ਆ ਰਹੀ ਹੈ। ਸਾਡਾ ਜੀ ਨਹੀਂ ਕਰਦਾ ਵੀ ਅਸੀਂ ਇਹੋ ਜਿਹੇ ਧਰਨੇ ਲਾਈਏ, ਰੋਜ਼ ਇੰਨਾ ਇਕੱਠ ਕਰੀਏ, ਇੰਨੇ ਬੰਦੇ ਕੰਮ ਛੱਡ ਕੇ ਆਏ ਆ, ਪਰ ਇਹ ਸਾਡੀ ਮਜਬੂਰੀ ਬਣ ਬਣ ਗਈ ਆ ਵੀ ਸਾਨੂੰ ਇਹ ਲਾਈਟ ਨਹੀਂ ਦੇ ਰਹੇ। ਕਿਸਾਨਾਂ ਨੇ ਪਿਛਲੇ ਸਾਲ ਵੀ ਤੁਸੀਂ ਦੇਖਿਆ, ਤੁਸੀਂ ਸਾਡੇ ਨਾਲ ਪਿਛਲੇ ਸਾਲ ਵੀ ਤੁਸੀਂ ਕਵਰ ਕੀਤਾ ਸਾਡੇ ਧਰਨੇ ਨੂੰ, ਉਹ ਵੀ ਸਾਡਾ ਇਸ ਸੰਬੰਧ ਦੇ ਵਿੱਚ ਹੀ ਲਾਇਆ ਸੀ ਵੀ ਜਿਹੜੇ ਗ੍ਰਿਡ ਆ ਨਾ, ਪੱਤੋ ਗ੍ਰਿਡ ਹੈਗਾ ਛੋਟਾ, ਇਹਨੂੰ ਏਰੀਆ ਪੈਂਦਾ ਬਹੁਤ ਜ਼ਿਆਦੇ, ਉਹਦੇ ਕਰਕੇ ਇਹਨਾਂ ਤੋਂ ਲਾਈਟ ਨਹੀਂ ਪੂਰੀ ਹੋ ਰਹੀ। ਇਹਦੇ ਨਾਲ ਜੁੜ ਜਾਂਦਾ ਸ਼ਹਿਰ, ਜੇ ਸ਼ਹਿਰ ਤੇ ਮੋਟਰਾਂ ਇਕੱਠੇ ਚਲਾਉਂਦੇ ਆ ਤੇ ਇਹਦੇ ਮੱਚਣ ਦੇ ਆਸਾਰ ਹੋ ਜਾਂਦੇ ਆ, ਫਿਰ ਲਾਈਟ ਖੇਤਾਂ ਨੂੰ ਦਿੱਤੀ ਨਹੀਂ ਜਾਂਦੀ, ਸ਼ਹਿਰ ਨੂੰ ਪੂਰੀ ਕਰ ਦਿੰਦੇ ਆ। ਅਸੀਂ ਤਾਂ ਕਹਿੰਦੇ ਵੀ ਸਾਰੀ ਲਾਈਟ ਪੂਰੀ ਕੀਤੀ ਜਾਵੇ, ਕੋਈ ਸ਼ਹਿਰ ਦਾ ਵੀ ਸਾਨੂੰ, ਪਰ ਸਾਡੇ ਵਾਲੇ ਵੀ ਅੱਠ ਘੰਟੇ ਜ਼ਰੂਰ ਦਿੱਤੇ ਜਾਣ। ਅਸੀਂ ਹਰ ਵਾਰੀ ਇਹੀ ਬੇਨਤੀ ਕਰਕੇ ਜਾਂਦੇ ਆ, ਪਰ ਸਾਨੂੰ ਇਹ ਕੀ ਮਿੱਠੀ ਗੋਲੀ ਇੱਥੋਂ ਦੇ ਦਿੰਦੇ ਆ, ਲੈ ਹੁਣ ਤੋਂ ਅੱਜ ਤੋਂ ਬਾਅਦ ਅੱਠ ਘੰਟੇ ਤੁਹਾਨੂੰ ਹੋ ਗਈ, ਉਹ ਖੇਤ 'ਚ ਅੱਠ ਘੰਟੇ ਕਦੇ ਵੀ ਨਹੀਂ ਆਈ।
ਕਿਹੜੇ ਕਿਹੜੇ ਪਿੰਡ ਦੇ ਵਿੱਚ ਪ੍ਰੋਬਲਮ ਆ ਰਹੀ ਹੈ?
ਇਹ ਸਾਰੇ ਪਿੰਡਾਂ 'ਚ ਹੀ ਆ, ਜਿਹੜੇ ਜਿਹੜੇ ਪਿੰਡਾਂ ਨੂੰ ਇੱਥੋਂ ਲਾਈਟ ਜਾ ਰਹੀ ਆ ਉਹ ਸਾਰੇ ਪਿੰਡਾਂ ਨੂੰ ਆ। ਸਾਡੇ ਨਾਲ ਮਧੇ ਦੇ ਵੀ ਆ, ਸਾਡੇ ਨਾਲ ਧੂਰਕੋਟ ਦੇ ਵੀ ਆ, ਪੱਤੋ ਦੇ ਵੀ ਆ, ਤਕਰੀਬਨ ਸਾਰੇ ਪਿੰਡ ਹੀ ਆ ਵੀਰੇ।
ਛੇ ਪਿੰਡ ਆ ਜਾਂਦੇ ਆ ਜੀ, ਅਠਵੰਜਾ ਫੀਡਰ ਆ ਲਗਭਗ ਜਿਹੜੇ ਪੱਤੋ ਤੋਂ ਚੱਲਦੇ ਆ, ਤੇ ਟੋਟਲ ਅਠਵੰਜਾ ਫੀਡਰ ਚੱਲ ਰਹੇ ਆ।
ਹੂੰ
ਜੇ ਮਹਿਕਮੇ ਦੀ ਗੱਲ,
ਕਿੰਨੇ ਦਿਨਾਂ ਤੋਂ ਤੁਸੀਂ ਧਰਨਾ ਪ੍ਰੋਟੈਸਟ ਕਰ ਰਹੇ ਹੋ?
ਇਹ ਦੇਖੋ ਵੀਰੇ, ਮੌਕੇ ਮੌਕੇ ਤੇ ਲਾਉਨੇ ਆ, ਇਹ ਲਾਉਨੇ ਆ ਵੀ ਇਹ ਸਾਨੂੰ ਇੱਥੋਂ ਵਿਸ਼ਵਾਸ ਦਿੰਦੇ ਆ ਪੂਰਾ, ਜਾਣੀ ਇਹਨਾਂ ਨੇ ਪਿਛਲੀ ਵਾਰ ਸਾਨੂੰ ਵਿਸ਼ਵਾਸ ਇਸ ਗੱਲ ਦਾ ਦਵਾਇਆ ਸੀ ਵੀ ਤੁਹਾਡੀ ਲਾਈਟ ਨਹੀਂ ਜਾਂਦੀ, ਪਰ ਉਹੀ ਫੇਰ ਸਾਨੂੰ ਅੱਜ ਮਹੀਨੇ ਬਾਅਦ ਹੀ, ਸਾਨੂੰ ਮਹੀਨਾ ਵੀ ਨਹੀਂ ਹੋਇਆ, ਪੰਦਰਾਂ ਵੀਹਾਂ ਦਿਨਾਂ ਬਾਅਦ ਸਾਨੂੰ ਫੇਰ ਧਰਨਾ ਲਾਉਣਾ ਪੈ ਗਿਆ। ਹੁਣ ਕੱਲ ਅਸੀਂ ਸਾਡੇ ਸੋਲਾਂ ਘੰਟੇ ਲਾਈਟ ਆਉਣੀ ਸੀਗੀ ਤੇ ਆਈ ਕਿੰਨੇ ਤੁਸੀਂ ਸੋਚੋਗੇ, ਪੰਜ ਘੰਟੇ ਲਾਈਟ। ਖੇਤਾਂ ਦਾ ਹੁਣ ਪੰਜਾਂ ਘੰਟਿਆਂ ਨਾਲ ਕੁਝ ਬਣ ਜੂਗਾ?
ਹੁਣ ਇੱਥੋਂ ਐਸਡੀਓ ਨਾਲ ਕੀ ਗੱਲਬਾਤ?
ਗੱਲਬਾਤ ਹੋ ਰਹੀ ਹੈ ਜੀ, ਅਸੀਂ ਉਹਨਾਂ ਨੂੰ ਬਾਹਰ ਬੁਲਾਇਆ।
ਐਸਡੀਓ ਕੋਈ ਬੜਾ ਵੱਡੇ ਪੱਧਰ ਤੇ ਸਾਡੀ ਗੱਲ ਸੁਣਦੇ ਨਹੀਂ ਯਾਰ। ਅਸੀਂ ਦੋ ਤਿੰਨ ਵਾਰ ਨਹੀਂ, ਘੱਟੋ ਘੱਟ ਦਸ ਪੰਦਰਾਂ ਵਾਰੀ ਆ ਗਏ।
ਹੁਣ ਇੱਥੇ ਪ੍ਰੈਜ਼ੈਂਟ ਆ?
ਹੈਗੇ ਆ, ਹੈਗੇ ਆ ਜੀ। ਅਸੀਂ ਹੁਣ ਗੇਟ ਲਾਤਾ ਜੀ, ਨਾ ਅਸੀਂ ਕਿਸੇ ਨੂੰ ਅੰਦਰ ਆਉਣ ਦੇਣਾ ਤੇ ਨਾ ਅਸੀਂ ਕਿਸੇ ਨੂੰ ਬਾਹਰ ਜਾਣ ਦਈਏ, ਜਦੋਂ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ। ਅਸੀਂ ਹੱਲ ਕਰਾਉਣਾ। ਇਹ ਲਾਈਟ ਅਸੀਂ ਅੱਠ ਘੰਟੇ ਲੈਣੀ ਲੈਣੀ ਆ, ਸਾਡਾ ਅਧਿਕਾਰ ਵੀ ਆ ਤੇ ਅਸੀਂ ਲੈ ਕੇ ਰਹਾਂਗੇ।
ਸਮੱਸਿਆ ਤਾਂ ਇਹ ਹੈ ਜੀ ਵੀ ਹੁਣ ਕੱਲ ਸਾਡੇ ਸੋਲਾਂ ਘੰਟੇ ਲਾਈਟ ਚੱਲਣੀ ਸੀਗੀ। ਸੋਲਾਂ ਘੰਟਿਆਂ ਦੇ ਵਿੱਚ ਉਹ ਤਕਰੀਬਨ ਇਹਨਾਂ ਦੇ ਬੰਦਿਆਂ ਦੇ ਵਿੱਚੋਂ ਜਿੰਨੇ ਇੱਥੇ ਬੈਠੇ ਆ ਧਰਨੇ ਦੇ ਵਿੱਚ, ਸਾਰੇ ਹੀ ਖੇਤ ਸੀਗੇ। ਤੇ ਸਵੇਰ ਸਾਢੇ ਛੇ ਵਜੇ ਤੱਕ, ਜਾਣੀ ਢਾਈ ਵਜੇ ਤੋਂ ਲੈ ਕੇ, ਕੱਲ ਦੁਪਹਿਰ ਢਾਈ ਵਜੇ ਤੋਂ ਲੈ ਕੇ ਤੇ ਸਵੇਰ ਸਾਢੇ ਛੇ ਵਜੇ ਤੱਕ ਪੰਜ ਤੋਂ ਛੇ ਘੰਟੇ ਲਾਈਟ ਮਸਾਂ ਚੱਲੀ ਆ। ਉਹ ਵੀ ਕਿਤੇ ਘੰਟਾ ਆ ਗਈ, ਅੱਧਾ ਘੰਟੇ ਦਾ ਕੱਟ ਹੋ ਗਿਆ, ਘੰਟਾ ਚੱਲ ਪਈ, ਅੱਧੇ ਘੰਟੇ ਦਾ ਕੱਟ ਹੋ ਗਿਆ। ਪਰ ਇਹ ਇੱਥੇ ਪੰਦਰਾਂ ਮਿੰਟ ਦਾ ਕੱਟ ਹੀ ਦਿਖਾ ਰਹੇ ਆ। ਇਹਨਾਂ ਨੇ ਇੱਥੇ ਪੂਰੀ ਕਰਤੀ, ਇਹ ਕਹਿੰਦੇ ਵੀ ਪੂਰੀ ਸਾਡੇ ਕੋਲੋਂ ਚੱਲ ਗਈ। ਹੁਣ ਤੁਸੀਂ ਇਹ ਦੇਖੋ ਵੀ ਲਾਈਟ ਰਾਹ 'ਚ ਜਾਂਦੀ ਕਿੱਥੇ ਰੁਕੀ ਆ, ਜਦੋਂ ਸਾਡੇ ਖੇਤਾਂ ਵਾਲੀਆਂ ਮੋਟਰਾਂ ਕੋਲੇ ਨਹੀਂ ਪਹੁੰਚੀ ਤੇ ਰਾਹ ਦੇ ਵਿੱਚ ਕਿੱਥੇ ਰੁਕ ਗਈ ਲਾਈਟ?
ਹੁਣ ਸ਼ਹਿਰ ਦੀ ਤੇ ਜਿਹੜੀ ਅਹ, ਜਿਹੜੀ ਮ- ਖੇਤਾਂ ਵਾਲੀ ਅਲੱਗ-ਅਲੱਗ ਚ- ਚੱਲਦੀ ਹੈ?
ਨਹੀਂ, ਸ਼ਹਿਰ ਦਾ ਤਾਂ ਉਹ ਜਿਹੜੀ ਸ਼ਹਿਰ ਵਾਲੀ ਲਾਈਟ ਤਾਂ ਉਹ ਤਾਂ ਚੱਲਣੀ ਹੀ ਹੈ ਜੀ।
ਜੀ।
ਇੱਕ ਇਹਨਾਂ ਦਾ ਜਿਹੜਾ ਪਾਵਰ ਕੱਟ ਹੈ, ਇਹ ਹੁਣ ਸਭ ਤੋਂ ਵੱਧ ਜਿਹੜਾ ਪਾਵਰ ਕੱਟ ਆ ਉਹ ਖੇਤਾਂ ਵਾਲੀ ਲਾਈਟ ਨੂੰ ਹੀ ਲਾ ਰਹੇ ਆ। ਜਿਹੜਾ ਸ਼ਹਿਰ ਆ ਜਾਂ ਸ਼ੈਲਰ ਆ ਕੋਈ ਵੀ, ਉਹਨਾਂ ਨੂੰ ਇਹ ਕਹਿੰਦੇ ਵੀ ਅਸੀਂ ਪੰਦਰਾਂ ਘੰ- ਪੰਦਰਾਂ ਮਿੰਟ ਦਾ ਲਾਉਣਾ। ਦੇਖੋ ਹੁਣ ਤੁਸੀਂ ਅੱਜ ਜਿਹੜੀ ਮੇਨ ਜਿਹੜੀ ਜ਼ਰੂਰਤ ਆ ਉਹ ਕਿਸਾਨ ਨੂੰ ਜ਼ਿਆਦਾ ਇਸ ਟਾਈਮ, ਕਿਉਂਕਿ ਜਿਹੜਾ ਝੋਨਾ ਝੋਨਾ ਤਾਂ ਹੌਦੀ ਦੇ ਵਿੱਚ ਪਿਆ, ਜੇ ਉਹਨੂੰ ਘੰਟਾ ਵੀ ਕੱਟ ਲੱਗ ਜੂਗਾ ਉਹਨੇ ਤਾਂ ਉੱਥੇ ਹੀ ਪਿਆ ਰਹਿਣਾ। ਉਹਨੇ ਤਾਂ ਜਦੋਂ ਦੁਬਾਰੇ ਲਾਈਟ ਆ ਗਈ ਫਿਰ ਚੱਲ ਪਊਗਾ। ਪਰ ਜਿਹੜਾ ਕਿਸਾਨ ਦਾ ਕੋਈ ਵੀ ਜਾਂ ਝੋਨੇ ਝੋਨੇ ਲੱਗੇ ਵੇ, ਝੋਨੇ 'ਚ ਪਾਣੀ ਆ ਜਾਂ ਜਿੱਥੇ ਕੱਦੂ ਕਰਦਾ ਉਹ, ਜੇ ਉੱਥੇ ਲਾਈਟ ਇੱਕ ਘੰਟਾ ਚੱਲ ਕੇ ਦੁਬਾਰੇ ਜਾਂਦੀ ਹੈ ਤਾਂ ਉਹ ਇੱਕ ਘੰਟੇ ਜਿੰਨਾ ਪਾਣੀ ਵਾਹਣ ਦੇ ਵਿੱਚ ਗਿਆ ਉਹ ਦੁਬਾਰਾ ਉਹਨੂੰ ਇੱਕ ਘੰਟਾ ਹੀ ਫੇਰ ਲੱਗਣਾ ਉੱਥੇ ਜਾਣ ਨੂੰ।
ਪਾੜ ਗਈਆਂ, ਕੋਈ ਹੱਲ ਹੀ ਨਹੀਂ ਵਾਹਣਾ ਚ,
ਹਾਂਜੀ।
ਐਸਡੀਓ ਸਾਹਿਬ ਦਾ ਕੀ ਕਹਿਣਾ ਜੀ, ਗੱਲਬਾਤ ਹੋਈ?
ਨਹੀਂ, ਐਸਡੀਓ ਸਾਹਿਬ ਤਾਂ ਹਜੇ ਇੱਕ ਵਾਰਾਂ ਮਿਲੇ ਸੀ, ਉਹ ਬਾਹਰ ਆਉਣਾ ਉਹਨਾਂ ਨੇ, ਬਾਹਰ ਆ ਕੇ ਗੱਲਬਾਤ ਕਰਨਗੇ। ਪਰ ਉਹ ਤਾਂ ਕਹਿੰਦੇ ਵੀ ਸਾਡੇ ਕੋਲ ਤਾਂ ਲਾਈਟ ਇੱਥੇ ਪੂਰੀ ਕਾਗਜ਼ੀ ਕਾਰਵਾਈ ਉਹ ਪੂਰੀ ਕਰੀ ਬੈਠੇ ਆਪਦੀ। ਪਰ ਇਹ ਦੇਖੋ ਤੁਸੀਂ ਹੁਣ ਵੀ ਕਾਗਜ਼ੀ ਕਾਰਵਾਈ ਮੁਤਾਬਕ ਪੂਰੀ ਆ, ਪਰ ਜਿਹੜੇ ਆ ਕਿਸਾਨ ਆ ਇਹ ਕਮਲੇ ਥੋੜੋ ਆ ਵੀ ਸਾਰੇ ਉੱਠ ਕੇ ਆ ਗਏ।
ਬਿਲਕੁਲ ਬਿਲਕੁਲ।
ਹਾਂ,
ਸਾਡੇ ਨਾਲ ਗੁਰਭੇਜ ਨੇ ਕਿਹਾ ਕਿ ਪੰਦਰਾਂ ਕੁ ਦਿਨ ਪਹਿਲਾਂ ਵੀ ਪ੍ਰੋਟੈਸਟ ਕੀਤਾ ਸੀ, ਜੇ ਜੇ ਇਹੀ ਕੰਮ ਚੱਲਦਾ ਰਿਹਾ ਤੇ ਜਿਹੜਾ ਧਰਨਾ ਪ੍ਰੋਟੈਸਟ ਹੈ ਕਦੋਂ ਤੱਕ ਜਾਰੀ ਰਹੂ?
ਇਹ ਤਾਂ ਫਿਰ ਉਹ ਜਿੰਨਾ ਚਿਰ ਕੋਈ ਪੱਕਾ ਹੱਲ ਨਹੀਂ ਹੁੰਦਾ ਜੀ ਓਨਾ ਚਿਰ ਚੱਲੂਗਾ ਹੀ, ਰੈਗੂਲਰ ਹੀ ਚੱਲੂਗਾ।
ਜਦੋਂ ਲਾਈਟ ਹੈ ਨਹੀਂ, ਅਸੀਂ ਵੀ ਕੀ ਲੈਣ ਜਾਣਾ ਘਰੇ ਵੀਰੇ? ਖੇਤਾਂ 'ਚ ਤਾਂ ਬਹਿ ਨਹੀਂ ਸਕਦੇ ਕਿਉਂਕਿ ਲਾਈਟ ਹੈ ਨਹੀਂ ਉੱਥੇ। ਰੇਹ ਕੂੜਾ ਪਾਉਣਾ ਉਹ ਲਾਈਟ ਦੇ ਨਾਲ ਹੀ ਪੈਣਾ, ਜੇ ਲਾਈਟ ਹੀ ਨਾ ਹੋਈ ਉਹ ਰੇਹ ਕੂੜਾ ਵੀ ਨਹੀਂ ਪੈਣਾ, ਤੇ ਅਸੀਂ ਤਾਂ ਫਿਰ ਇੱਥੇ ਹੀ ਬੈਠੇ।
ਹਾਂਜੀ ਐਸਡੀਓ ਸਾਹਿਬ, ਅ, ਜਿਹੜਾ ਧਰਨਾ ਪ੍ਰੋਟੈਸਟ ਮੇਰਾ ਖਿਆਲ ਹੈ ਕਿ ਤੁਹਾਡੇ ਸੱਤ ਅੱਠ ਮਹੀਨੇ ਤੋਂ ਜ਼ਿਆਦਾ ਹੀ ਸਮਾਂ ਹੋ ਗਿਆ ਤੁਹਾਨੂੰ, ਔਰ ਪਹਿਲੀ ਵਾਰ ਜਿਹੜਾ ਧਰਨਾ ਪ੍ਰੋਟੈਸਟ ਦੇਖਣ ਨੂੰ ਮਿਲ ਰਿਹਾ, ਕੀ ਕਾਰਨ ਬਣਿਆ?
ਮੈਨੂੰ ਮਤਲਬ ਤਕਰੀਬਨ ਦਸ ਮਹੀਨੇ ਹੀ ਹੋਏ ਆ ਇਹਨੂੰ।
ਜੀ।
ਪਹਿਲਾਂ ਕਦੇ ਇਸ ਤਰ੍ਹਾਂ ਦਾ ਮੌਕਾ ਨਹੀਂ ਮਤਲਬ ਨਾ ਮਿਲਿਆ, ਨਾ ਮੈਂ ਆਉਣ ਦਿੱਤਾ।
ਜੀ।
ਹੁਣ ਜੋ ਹੈਗਾ ਪਾਵਰ ਕੱਟ ਲੱਗ ਰਹੇ ਹੈਗੇ ਆ, ਉਹ ਸਾਡਾ ਸਿਸਟਮ ਜਿਹਦੇ ਜਨਰੇਸ਼ਨ ਯੂਨਿਟ ਪਲਾਨ ਹੈਗੇ ਆ ਤਲਵੰਡੀ ਸਾਬੋ, ਲਹਿਰਾ ਮੁਹੱਬਤ ਤੇ ਰੋਪੜ ਦੇ, ਕੁਛ ਯੂਨਿਟ ਬੰਦ ਪਏ ਆ, ਅੰਡਰ ਮੇਨਟੇਨੈਂਸ, ਅੰਡਰ ਰਿਪੇਅਰ।
ਜੀ।
ਤੇ ਉਸ ਕਰਕੇ ਥੋੜ੍ਹੀ ਜਿਹੀ ਪਾਵਰ ਕੱਟ ਆ ਰਿਹਾ, ਜਿਹਦੇ ਨਾਲ ਅਸੀਂ ਫੇਰ ਵੀ ਘੱਟ ਤੋਂ ਘੱਟ ਪੰਜ ਤੋਂ ਛੇ ਘੰਟੇ ਸਪਲਾਈ ਇਹਨਾਂ ਦੇ ਦੋ ਤਿੰਨ ਦਿਨਾਂ 'ਚ ਦੇ ਰਹੇ ਹੈਗੇ ਆ। ਪਰ ਜੋ ਇੱਥੋਂ ਦੇ ਪਬਲਿਕ ਦੀ ਮੰਗ ਹੈਗੀ ਆ, ਕਿਉਂਕਿ ਝੋਨੇ ਦਾ ਸਟਾਰਟਿੰਗ ਹੈਗੀ ਆ, ਪਾਣੀ ਦੀ ਵੀ ਜ਼ਿਆਦਾ ਲੋੜ ਆ, ਵੀ ਘੱਟ ਤੋਂ ਘੱਟ ਅੱਠ ਘੰਟੇ ਸਪਲਾਈ ਯਕੀਨੀ ਬਣਾਈ ਜਾਵੇ। ਅੱਠ ਘੰਟੇ ਤੋਂ ਵੱਧ ਵੀ ਪਿੱਛੇ ਦਿੱਤੀ, ਸੋਲਾਂ ਸੋਲਾਂ ਘੰਟੇ ਵੀ ਅਸੀਂ ਦਿੱਤੀ ਹੈਗੀ ਆ, ਪਰ ਇਹ ਇਹਨਾਂ ਕਾਰਨ ਹਜੇ ਜੋ ਹੈਗਾ ਇੱਕ ਦਿਨ ਹੋਰ ਇਹ ਪ੍ਰੋਬਲਮ ਨੂੰ ਫੇਸ ਕਰਨਾ ਪਏਗਾ ਟੈਂਪਰੇਰੀਲੀ, ਕਿਉਂਕਿ ਸਮੇਂ ਨਾਲ ਅਪਡੇਟ ਹੋ ਰਹੀ ਆ। ਜਿਵੇਂ ਕੱਲ੍ਹ ਕੁਛ ਫਰਕ ਪਿਆ, ਸ਼ਾਮ ਤੱਕ ਅੱਜ ਇੰਪਰੂਵ ਹੋ ਜਾਏਗਾ, ਕੱਲ੍ਹ ਸ਼ਾਮ ਤੱਕ ਸਾਰਾ ਹੀ ਇੰਪਰੂਵ ਹੋਣ ਦੀ ਸੰਭਾਵਨਾ ਹੈ। ਇਹ ਟੈਂਪਰੇਰੀ ਪ੍ਰੋਬਲਮ ਆ, ਪਰ ਲੋ ਲੋਕਾਂ ਦੀ ਇਹ ਮੰਗ ਹੈਗੀ ਆ ਵੀ ਸਾਨੂੰ ਇਹ ਪਾਵਰ ਕੱਟ ਬਿਲਕੁਲ ਹੀ ਨਾ ਲਗਾਏ ਜਾਣ, ਭਾਵੇਂ ਸਾਡੇ ਡੀ ਐਸ ਦੇ ਘਰਾਂ ਦੀ ਸਪਲਾਈ ਚਾਰ ਚਾਰ ਘੰਟੇ ਬੰਦ ਕਰਤੀ ਜਾਵੇ, ਠੀਕ ਹੈ ਨਾ। ਜੋ ਇਸ ਸੰਬੰਧੀ ਅਸੀਂ ਆਪਦੀ ਹਾਇਰ ਅਥਾਰਟੀ ਨੂੰ, ਸੀਨੀਅਰ ਆਫੀਸਰ ਨੂੰ ਲਿਖਤੀ ਰੂਪ 'ਚ ਭੇਜ ਦਿੰਦੇ ਹਾਂ। ਇਹਨਾਂ ਦੀ ਮੰਗ ਹੈਗੀ ਆ ਵੀ ਕੁਛ ਦਿਨ, ਪੰਦਰਾਂ ਕੁ ਦਿਨ ਘੱਟ ਤੋਂ ਘੱਟ ਸਪਲਾਈ ਵੱਧ ਤੋਂ ਵੱਧ ਦਿੱਤੀ ਜਾਵੇ, ਬੇਸ਼ੱਕ ਮਤਲਬ ਇਹਨਾਂ ਦੇ ਮਤਲਬ ਡੀ ਐਸ ਤੇ ਕੱਟ ਲਗਾ ਲਏ ਜਾਣ। ਤੇ ਪਰ ਸਾਡੇ ਵੱਲੋਂ ਪਹਿਲਾਂ ਵੀ ਮੇਰੇ ਵੱਲੋਂ ਨਿਰਵਿਘਨ ਸਪਲਾਈ ਦਿੱਤੀ ਜਾਂਦੀ ਸੀ, ਹੁਣ ਵੀ ਦਿੱਤੀ ਜਾਏਗੀ। ਇਹ ਜੋ ਹੈਗੀ ਆ ਟੈਕਨੀਕਲ ਪ੍ਰੋਬਲਮ ਕਾਰਨ ਟੈਂਪਰੇਰੀਲੀ ਆਇਆ ਇੱਕ ਦਿਨ ਵਾਸਤੇ, ਤੇ ਇਸ ਤੋਂ ਬਾਅਦ ਉਵੇਂ ਹੀ ਚੱਲੇਗੀ। ਇਸ ਕਿਸੇ ਨਿੱਜੀ ਨਹੀਂ, ਪਰ ਕਿਉਂਕਿ ਕਿਸਾਨਾਂ ਨੂੰ ਵੀ ਲੋੜ ਆ, ਝੋਨੇ ਦੀ ਸਟਾਰਟਿੰਗ ਹੈਗੀ ਆ, ਇਸ ਕਰਕੇ ਉਹ ਇਸ ਗੱਲ ਤੋਂ ਖਫਾ ਨੇ ਵੀ ਸਾਨੂੰ, ਪਰ ਉਹਨਾਂ ਦੀ ਇਹ ਵੀ ਮੰਗ ਆ ਵੀ ਨਾਲ ਨਾਲ ਅੱਗੇ ਪਾਵਰ ਕੱਟ ਲਗਾਈ ਨਾ ਜਾਣ।
ਜਿਸ ਤਰੀਕੇ ਦੇ ਨਾਲ ਸਰ ਤੁਹਾਨੂੰ ਦਸ ਮਹੀਨੇ ਹੋ ਗਏ, ਫਸਟ ਟਾਈਮ ਸਾਨੂੰ ਦੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੈ ਔਰ ਨਾਲ ਦੀ ਨਾਲ ਕਿਸਾਨਾਂ ਨੇ ਗੇਟ ਵੀ ਬੰਦ ਕੀਤਾ ਹੋਇਆ ਹੈਗਾ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਇਹ ਕੰਮ ਨਹੀਂ ਹੁੰਦਾ, ਪਰ ਤੁਸੀਂ ਪਰਸੋਂ ਦਾ ਸਮਾਂ ਦੇ ਰਹੇ ਹੋ, ਕੀ ਲੱਗਦਾ ਕਿ ਗੇਟ ਖੋਲ੍ਹਣਗੇ?
ਨਹੀਂ, ਗੇਟ ਬਸ ਉਹ ਮੈਂ ਪਹਿਲਾਂ ਵੀ ਆਲਰੇਡੀ ਵੀ ਸਮਝਾ ਡਿਸਕਸ ਕਰ ਚੁੱਕਾ ਗਾ। ਬਾਕੀ ਜੋ ਵੀ ਉਹਨਾਂ ਦੇ ਵਿਚਾਰ ਹੈਗੇ, ਅਸੀਂ ਆਪਦੀ ਹਾਇਰ ਅਥਾਰਟੀ ਨੂੰ ਇੰਟੀਮੇਟ ਕਰ ਰਹੇ ਹੈਗੇ ਆ, ਤੇ ਗੇਟ ਖੋਲ੍ਹਣਾ ਬਣਦਾ ਹੀ ਆ, ਕਿਉਂਕਿ ਇਹ 'ਚ ਨਿੱਜੀ ਮੇਰੇ ਵੱਲੋਂ ਤਾਂ ਬਿਲਕੁਲ ਹੀ ਨਹੀਂ, ਕਿਉਂਕਿ ਮੈਂ ਜੋ ਆਪਦਾ ਟਾਈਮ ਪੀਰੀਅਡ ਆ, ਮੈਨੂੰ ਕਿਸੇ ਨਾਲ ਬਹੁਤ ਸਾਰਾ ਕੁਝ ਮੈਂ ਵਧੀਆ ਚਲਾ ਰਿਹਾ ਹੈਗਾ, ਤੇ ਇਹ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਉਦੋਂ ਕੋਈ ਪ੍ਰੋਬਲਮ ਨਹੀਂ ਆਵੇਗੀ।
ਹਾਂਜੀ ਪ੍ਰਧਾਨ ਜੀ, ਕੀ ਫੈਸਲਾ ਹੋਇਆ ਜੀ?
ਫੈਸਲਾ ਬਾਈ ਜੀ ਕੁਛ ਨਹੀਂ ਹੋਇਆ ਇੱਥੇ। ਇਹ ਜਿਹੜਾ ਮਸਲਾ ਦੋ ਹਜ਼ਾਰ ਤੇਈ ਦਾ, ਇਹ ਪਿਛਲੇ ਜਿਹੜਾ ਪੈਟੀ ਸੀਜ਼ਨ ਚੱਲੇ ਉਦੋਂ ਦਾ, ਉਦੋਂ ਵੀ ਬਹੁਤ ਵੱਡਾ ਇਕੱਠ ਹੋਇਆ ਸੀ। ਲਗਾਤਾਰ ਬਿਜਲੀ ਬੋਰਡ ਦਫ਼ਤਰ ਦੇ ਮੂਹਰੇ ਬੈਠੇ ਸੀ ਤੇ ਨਾਲ ਨਿਹਾਲ ਸਿੰਘ ਵਾਲੇ ਮੰਡੀ ਦੇ ਵਿੱਚ ਵੀ ਧਰਨਾ ਚਾਲੂ ਹੋਇਆ ਸੀ। ਉਸ ਟਾਈਮ ਤੇ ਜਿਹੜੇ ਐਕਸੀਅਨ ਜਸਵੀਰ ਸਿੰਘ ਆ ਬਾਘਾ ਪੁਰਾਣਾ, ਉਹ ਇਹ ਚੀਜ਼ ਮੰਨ ਕੇ ਗਏ ਸੀ ਵੀ ਐਕਟੀ ਵਾਰ ਜਿਹੜਾ ਹੋ ਗਿਆ ਹੋ ਗਿਆ, ਗਾਂਹ ਵਾਲੀ ਵਾਰ ਨੂੰ ਤੁਹਾਡੇ ਟਰਾਂਸਫਾਰਮ ਵੱਡਾ ਕੀਤਾ ਜਾਊਗਾ ਤੇ ਜਿਹੜੀ ਲਾਈਟ ਆ ਤੁਹਾਨੂੰ ਨਿਰਵਿਘਨ ਅੱਠ ਘੰਟੇ ਸਪਲਾਈ ਮਿਲੂਗੀ, ਅੱਠ ਦੀ ਵੀ ਤੁਹਾਨੂੰ ਦਸ ਘੰਟੇ ਦੇਵਾਂਗੇ, ਜਿਹੜਾ ਪਿਛਲੀ ਵਾਰ ਦਾ ਵਾਅਦਾ ਹੋਇਆ ਸੀ। ਅੱਜ ਵੀ ਇਹਨਾਂ ਦਾ ਸੀਜ਼ਨ ਸਟਾਰਟ ਹੋਇਆ, ਉਦੋਂ ਦਾ ਹੀ ਅਸੀਂ ਲਗਾਤਾਰ ਅਲੱਗ-ਅਲੱਗ ਪਿੰਡ ਰੋਜ਼ ਮੰਗ ਪੱਤਰ ਕਿਤੇ ਐਸਡੀਓ ਸਾਹਿਬ ਨੂੰ, ਕਿਤੇ ਐਕਸੀਅਨ ਨੂੰ, ਐਸਸੀ ਨੂੰ, ਚੀਫ ਤਾਈਂ ਵੀ ਮੰਗ ਪੱਤਰ ਜਾਏ ਆ। ਪਰ ਜਿਹੜਾ ਪ੍ਰਸ਼ਾਸਨ ਹੈ ਬਿਜਲੀ ਬੋਰਡ ਦਾ, ਇਹ ਗੱਲ ਕਹਿ ਰਿਹਾ ਜਦੋਂ ਵੀ ਇਹਨਾਂ ਨੂੰ ਕੋਈ ਮੰਗ ਪੱਤਰ ਦੇਣੇ, ਯਾਰ ਤੁਸੀਂ ਐਮਐਲਏ ਨੂੰ ਮਿਲੋ।
ਸਮੱਸਿਆ ਸਾਡੀ ਆ, ਸਾਡੇ ਘਰਾਂ ਦੀ ਗੱਲ ਆ, ਇਹ ਸਾਡੇ ਚੁੱਲ੍ਹਿਆਂ ਦੀ ਗੱਲ ਆ, ਸਾਨੂੰ ਲਾਈਟ ਨਹੀਂ ਮਿਲਦੀ। ਤੇ ਜੇ ਐਮਐਲਏ ਨੂੰ ਵੋਟਾਂ ਪਾ ਕੇ ਅਸੀਂ ਬਣਾਇਆ ਤੇ ਐਮਐਲਏ ਇਹ ਲੋਕਾਂ ਦੇ ਦੁੱਖ ਕਾਹਤੋਂ ਨਹੀਂ ਸੁਣਨ ਆਉਂਦਾ? ਇਹ ਜਿਹੜੀ ਸਰਕਾਰ ਨੇ ਚਾਲ ਬਣਾ ਲਈ ਵੀ ਲੋਕਾਂ ਨੂੰ ਇਕੱਠੇ ਕਰਕੇ ਐਮਐਲਏ ਦੇ ਕੋਲੇ ਲੈ ਕੇ ਜਾਓ, ਐਮਐਲਏ ਤੋਂ ਗਾਂਹ ਉਹ ਕਹਿੰਦਾ ਮੈਂ ਮੁੱਖ ਮੰਤਰੀ ਕੋਲੇ ਲੈ ਕੇ ਜਾਊਂ, ਵੋਟ ਵਟੋਰੂ ਸਿਸਟਮ ਜਿਹੜਾ ਉਹ ਲਗਾਤਾਰ ਜਿਹੜਾ ਇਹ ਨੀਤੀ ਪਾਲਿਸੀ ਆ ਉਹ ਚੱਲ ਰਹੀ ਆ। ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਜੇ ਇੱਥੇ ਦਿਨ ਪਰ ਰਾਤ ਦੇ ਧਰਨੇ ਲਾਉਣੇ ਪਏ ਲਾਵਾਂਗੇ, ਜਿਹੜਾ ਸਾਡਾ ਗ੍ਰਿਡ ਆ ਉਹ ਵੱਡਾ ਕੀਤਾ ਜਾਵੇ, ਜਿਹੜੀ ਸਮੱਸਿਆ ਸਾਡੀ ਹੱਲ ਕੀਤੀ ਜਾਵੇ, ਕਿਉਂਕਿ ਜਿਹੜਾ ਇਹ ਗ੍ਰਿਡ ਆ ਪੱਤੋ ਹੀਰਾ ਸਿੰਘ ਦਾ, ਇਹ ਆਸ-ਪਾਸ ਨਾਲੋਂ ਸਾਰਿਆਂ ਨਾਲੋਂ ਪੁਰਾਣਾ ਗ੍ਰਿਡ ਹੈ। ਜਿਹੜੀ ਸਾਰਿਆਂ ਨਾਲੋਂ ਇਸ ਇਲਾਕੇ ਦੇ ਵਿੱਚ ਪਹਿਲਾਂ ਬਿਜਲੀ ਆਈ ਉਹ ਪੱਤੋ ਗ੍ਰਿਡ ਦੇ ਵਿੱਚ ਆਈ ਆ। ਜਿਹੜਾ ਪੱਤੋ ਗ੍ਰਿਡ ਤੋਂ ਬਾਅਦ ਦੀਨਾ ਗ੍ਰਿਡ ਬਣਿਆ ਜਾਂ ਸਮਾਧ ਭਾਈ ਬਣਿਆ ਜਾਂ ਬਲਾਪੁਰ ਬਣਿਆ, ਰਾਊਕੇ ਬਣਿਆ, ਘੋਲਗਿਆ ਬਣਿਆ, ਇਹ ਤੋਂ ਮਗਰੋਂ ਸਟਾਰਟ ਹੋਇਆ, ਕਿਉਂਕਿ ਪਹਿਲਾਂ ਸਾਰਾ ਜਿਹੜਾ ਸਿਸਟਮ ਸੀ ਉਹ ਇਸ ਬਿਜਲੀ ਘਰ ਤੋਂ ਚੱਲਦਾ ਸੀ। ਪਰ ਜਿਹੜੀ ਸਿਆਸਤ ਆ ਜਾਂ ਇਹਨੂੰ ਤੁਸੀਂ ਸਮਝੋ ਲੋਕ ਮਾਰੂ ਨੀਤੀ ਜਿਹੜੀ ਅਪਣਾ ਰਹੀ ਹੈ ਸਰਕਾਰ, ਉਹਦੇ ਵਿੱਚ ਇਹ ਹੋ ਗਿਆ ਵੀ ਆ ਪੱਤੋ ਗ੍ਰਿਡ ਨੂੰ ਫੇਲ ਕਰਕੇ ਜਿਹੜੇ ਪਾਸੇ ਵਾਲੇ ਗ੍ਰਿਡ ਆ, ਛੋਟੇ ਯੂਨਿਟ ਆ, ਉਹਨਾਂ ਨੂੰ ਸ਼ਾਹ ਕਰਕੇ ਉਹਨਾਂ ਨੂੰ ਦਸ ਦਸ ਘੰਟੇ ਬਿਜਲੀ, ਜਿਹੜਾ ਪੱਤੋ ਗ੍ਰਿਡ ਆ ਉਹਨੂੰ ਅੱਠ ਘੰਟੇ ਬਿਜਲੀ, ਯਾਨੀ ਕਿ ਨੌਂਸ ਕਰਕੇ ਸਾਨੂੰ ਚਾਰ ਘੰਟੇ ਤੋਂ ਬਾਅਦ ਬਿਜਲੀ ਨਹੀਂ ਦਿੱਤੀ ਜਾਂਦੀ। ਚਾਰ ਘੰਟੇ ਵੀ ਸਾਨੂੰ ਆਇਆ ਵੀ ਜੇ ਘੰਟਾ ਬਿਜਲੀ ਚੱਲ ਗਈ, ਅੱਧਾ ਘੰਟਾ ਕੱਟ ਲੱਗ ਗਿਆ, ਫਿਰ ਘੰਟਾ ਚੱਲ ਗਈ, ਫਿਰ ਘੰਟਾ ਕੱਟ ਲੱਗ ਗਿਆ। ਇਸ ਤਰ੍ਹਾਂ ਕਰਕੇ ਸਾਨੂੰ ਜਿਹੜਾ ਖੱਜਲ ਖਵਾਰ ਹੋ ਰਹੇ ਆ। ਸਾਡੀ ਮੰਗ ਆ ਗੌਰਮੈਂਟ ਨੂੰ ਵੀ ਇਹਦਾ ਵੀ ਹੱਲ ਕੀਤਾ ਜਾਵੇ। ਨਾਲ ਜਿਹੜਾ ਪੱਤੋ ਦਾ ਹੈਗਾ ਆਪਣਾ ਸਿਹਤ ਵਿਭਾਗ ਦਾ ਹਸਪਤਾਲ, ਉਹ ਵੀ ਇੱਥੇ ਤਕਰੀਬਨ ਸਾਰੇ ਮੋਗੇ ਦੇ ਵਿੱਚ ਜਿਹੜਾ ਪਹਿਲੇ ਨੰਬਰ ਤੇ ਪੱਤੋ ਸੀ, ਉਹ ਵੀ ਕੱਲ੍ਹ ਪੱਟ ਠੁੱਟ ਕੇ ਸਾਨੂੰ ਪਤਾ ਲੱਗਿਆ ਵੀ ਉਹ ਵੀ ਵੱਧਣੀ ਲੈ ਗਏ ਆ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਜਿੱਥੇ ਵੱਡੇ ਹਾਊਸ ਸੀ ਉੱਥੇ ਖਾਲੀ ਕਰਕੇ ਤੇ ਗਾਂਹ ਹੋਰ ਲੋਕਾਂ ਨੂੰ ਸ਼ਾਹ ਕਰੀ ਜਾਂਦੇ, ਨਹੀਂ ਉਹਨਾਂ ਨੂੰ ਵਾਪਸ ਇੱਥੇ ਲਿਆ ਜਾਵੇ, ਇਹਨਾਂ ਬਿਜਲੀ ਗ੍ਰਿਡਾਂ ਨੂੰ ਵੱਡਾ ਕੀਤਾ ਜਾਵੇ, ਹਸਪਤਾਲਾਂ ਨੂੰ ਵੱਡਾ ਕੀਤਾ, ਜਿਹੜੇ ਲੋਕਾਂ ਨੂੰ ਸਹੂਲਤ ਮਿਲੇ, ਲੋਕ ਆਪਦਾ ਘਰ ਬੈਠੇ ਆਨੰਦ ਮਾਣ ਸਕਣ। ਇਸ ਕਰਕੇ ਸਾਨੂੰ ਸਾਰਿਆਂ ਨੂੰ ਅਪੀਲ ਆ, ਸਾਰੇ ਪਿੰਡਾਂ ਨੂੰ ਵੀ ਇਹੀ ਅਪੀਲ ਆ ਵੀ ਵੱਡਾ ਇਕੱਠ ਕਰਕੇ ਇੱਥੇ ਆਓ। ਜਿਹੜਾ ਤੁਸੀਂ ਤੁਹਾਨੂੰ ਅਸੀਂ ਅਠਾਰਾਂ ਤਰੀਕ ਨੂੰ ਬੈਠੇ ਸੀ ਪਿਛਲੀ ਨੂੰ, ਉਹਦੇ ਵੀ ਸਾਨੂੰ ਲੋਲੀਪੌਪ ਇਹੀ ਦਿੱਤਾ ਸੀ ਵੀ ਅੱਜ ਯਾਰ ਤੁਹਾਨੂੰ ਲਾਈਟ ਦੇਤੀ ਤੇ ਬਸ ਸਵੇਰ ਤੋਂ ਤੁਹਾਡੀ ਪੱਕੀ ਹੋ ਜਾਊ, ਤੁਹਾਨੂੰ ਅੱਠ ਘੰਟੇ ਮਿਲੂ, ਤੁਹਾਨੂੰ ਸੱਤ ਘੰਟੇ ਮਿਲੂ, ਤੁਹਾਨੂੰ ਆਏ ਹੋ। ਉਸੇ ਤਰ੍ਹਾਂ ਹੀ ਆਹ ਜਦੋਂ ਹੁਣ ਮਹੀਨੇ ਬਾਅਦ ਆਪਾਂ ਅੱਜ ਅਠਾਰਾਂ ਤੋਂ ਲੈ ਕੇ ਗਿਆਰਾਂ ਦੀ ਤਰੀਕ 'ਚ ਫੇਰ ਬਹਿ ਗਏ ਆ। ਹੁਣ ਵੀ ਇਹਨਾਂ ਨੇ ਇਹੀ ਕਿਹਾ ਵੀ ਜੀ ਉਹ ਜਿਹੜਾ ਗ੍ਰਿਡ ਆਪਣਾ ਉਹ ਬੰਦ ਹੋ ਗਿਆ, ਵੱਡਾ ਥਰਮਲ ਤੇ ਲਹਿਰਾ ਮਾਬਤ ਦੂਜਾ ਤਲਵੰਡੀ ਵਾਲਾ ਤੇ ਫਲਾਨਾ ਝੌਂਕਾ, ਉਹ ਸਵੇਰੇ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਚੱਲ ਪੈਣਗੇ, ਤੁਹਾਨੂੰ ਨਿਰਵਿਘਨ ਬਿਜਲੀ ਦਿੱਤੀ ਜਾਊਗੀ। ਪਰ ਦਿੱਤੀ ਜਾਵੇ ਠੀਕ ਆ, ਅਸੀਂ ਮੰਨਦੇ ਹਾਂ, ਪਰ ਜਿਹੜਾ ਸਾਡਾ ਲੋਕਾਂ ਦਾ ਹੱਲ ਆ ਮੇਨ ਵੱਡਾ ਟਰਾਂਸਫਾਰਮ ਕਰਨ ਦੀ, ਸਾਨੂੰ ਉਹ ਤੇ ਡਟਣਾ ਚਾਹੀਦਾ। ਜਿੰਨਾ ਚਿਰ ਉਹ ਵੱਡਾ ਨਹੀਂ ਹੁੰਦਾ ਅਸੀਂ ਸੁੱਖ ਦੀ ਨੀਂਦ ਨਹੀਂ ਸੌਂ ਸਕਦੇ।
ਜਿਹੜੇ ਮੁਲਾਜ਼ਮ ਹੈ ਉਹ ਪੂਰੇ ਕੀਤੇ ਜਾਣ।
ਜਿਹੜਾ ਇੱਕ ਹੋਰ ਆ ਸਾਨੂੰ ਦੁੱਖ ਆ, ਜਿਹੜੇ ਸਾਡੇ ਐਸਡੀਓ ਸਾਹਿਬ ਆਏ ਵੇ ਆ, ਇਹਨਾਂ ਦੀ ਸਮਾਲਸਰ ਡਿਊਟੀ ਆ। ਜਿਹੜੇ ਸਾਡੇ ਬੂਟਾ ਸਿੰਘ ਜਈ ਆ ਉਹਦੀ ਬਿਲਾਸਪੁਰ ਡਿਊਟੀ ਆ। ਜਿਹੜਾ ਜਗਦੇਵ ਜਈ ਆ ਉਹ ਸਮਾਧ ਭਾਈ ਆ। ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਵੱਡਾ ਗ੍ਰਿਡ ਸੀ, ਸਾਰਿਆਂ ਨੂੰ ਸਾਡੇ ਨੂੰ ਵੱਧ ਚਾਹੀਦਾ ਸੀ, ਨਾ ਤਾਂ ਸਾਡੇ ਕੋਈ ਸਾਡਾ ਮੁਲਾਜ਼ਮ ਹੈ ਐਡਾ ਅਠਵੰਜਾ ਲੈਣਾ ਸਾਡੇ ਤੇ ਦੋ ਲਾਈਨਮੈਨ ਆ ਸਾਡੇ ਕੋਲੇ, ਤੇ ਜਿਹੜੇ ਦੋ ਜੇਈ ਆ, ਇੱਕ ਸਮਾਧੋਂ ਲਿਆਂਦਾ ਵਾ ਤੇ ਇੱਕ ਨਿਹਾਲ ਸਿੰਘ ਵਾਲਾ, ਸਾਡੇ ਕੋਲ ਤਾਂ ਨਾ ਦਾ ਜੇਈ ਆ ਨਾ ਐਸਡੀਓ ਆ, ਤੇ ਸਾਡਾ ਬੇੜਾ ਕਿਵੇਂ ਪਾਰ ਹੋਊਗਾ? ਇਹ ਸਰਕਾਰ ਸੋਚ ਹੀ ਨਹੀਂ ਰਹੀ, ਨਾ ਕੋਈ ਲਾਈਨਮੈਨ ਹੀ ਆ, ਸਾਡਾ ਕੰਮ ਕਿਵੇਂ ਚੱਲੂ?
ਅਸੀਂ ਤਾਂ ਵਾਰੀ-ਵਾਰੀ ਪਿਛਲੀ ਸਾਲ ਵੀ ਇਹੀ ਅਪੀਲ ਕੀਤੀ ਸੀ। ਦਸ ਦਿਨ ਸਾਡੇ ਝੋਨੇ ਸੁੱਕ ਗਏ ਸੀ, ਮੋਟਰਾਂ ਖੜ ਗਈਆਂ ਸੀ, ਵੱਡੀ ਲਾਈਨ ਟੁੱਟ ਗਈ, ਦਸਾਂ ਦਾ ਬਾਰਾਂ ਦਿਨਾਂ ਬਾਅਦ ਲਾਈਟ ਆਈ ਸੀ। ਉਹੀ ਸਾਡਾ ਕੰਮ ਹੁਣ ਬਣਨ ਜਾ ਰਿਹਾ। ਜੇ ਰੱਬ- ਰੱਬ ਨੇ ਮੀਂਹ ਨਾ ਪਾਇਆ, ਇਹ ਇੱਕ ਦੋ ਦਿਨਾਂ ਦਾ ਹੀ ਮੱਚ ਜੂ ਸਾਡੇ ਨਾਲ, ਤਾਂ ਫੇਰ ਉਹੀ ਹਾਲ ਹੋਣਾ।
ਹੁਣ ਜਿਹੜਾ ਧਰਨਾ ਪ੍ਰੋਟੈਸਟ ਆ, ਇਹਨਾਂ ਨੇ ਐਸਡੀਓ ਸਾਹਿਬ ਨੇ ਪਰਸੋਂ ਦਾ ਸਮਾਂ ਦਿੱਤਾ ਹੈਗਾ, ਅ, ਚੱਕੋਗੇ ਜਾਂ ਕੰਟੀਨਿਊ?
ਨਹੀਂ, ਇਹ ਅਸੀਂ ਅਜੇ ਆਪਦੇ ਅਸੀਂ ਕੋਈ ਹਜੇ ਸ- ਅਮ ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ। ਇਹ ਜੀ ਤਾਂ ਅਸੀਂ ਆਪਦੀ ਪਬਲਿਕ ਨਾਲ ਰਾਏ ਕਰਨੀ ਹੈ ਵੀ ਕੀ ਕਹਿੰਦੇ, ਕੀ ਚਾਹੁੰਦੇ ਆ, ਕਿਵੇਂ ਚੱਲਣਾ। ਜੇ ਇਹਨਾਂ ਨੇ ਕਿਹਾ ਵੀ ਪੱਕਾ ਲਾਉਣਾ ਤਾਂ ਪੱਕਾ ਬੈਠਾਂਗੇ, ਜੇ ਇਹਨਾਂ ਨੇ ਕਿਹਾ ਵੀ ਨਹੀਂ ਪ੍ਰਧਾਨ ਉੱਠਣਾ, ਵੀ ਆਪਾਂ ਨੂੰ ਲਾਈਟ ਮਿਲਦੀ ਹੈ, ਫਿਰ ਆਪਾਂ ਉੱਠ ਖੜਾਂਗੇ। ਜਿਵੇਂ ਕਹਿਣਗੇ ਉਵੇਂ ਉਹਦਾ ਜਿਹੜਾ ਮੋਲਡ ਆ ਉਹਨੂੰ ਕੀਤਾ ਜਾਊ।